ਉਪਕਾਰ ਕਮਾਇਆ ਸੰਤਾਂ ਨੇ, ਉਪਕਾਰ ਕਮਾਇਆ ਸੰਤਾਂ ਨੇ। ਵਿਸ਼ਿਆਂ ਵਿੱਚ ਸੜਦੀ ਦੁਨੀਆ ਨੂੰ ਖੁਦ ਆਨ ਬਚਾਇਆ ਸੰਤਾਂ ਨੇ। ਵਿਸ਼ਿਆਂ ਵਿੱਚ ਸੜਦੀ ਦੁਨੀਆ ਨੂੰ ਖੁਦ ਆਨ ਬਚਾਇਆ ਸੰਤਾਂ ਨੇ। ਉਪਕਾਰ ਕਮਾਇਆ ਸੰਤਾਂ ਨੇ, ਉਪਕਾਰ ਕਮਾਇਆ ਸੰਤਾਂ ਨੇ, ਉਪਕਾਰ ਕਮਾਇਆ ਸੰਤਾਂ ਨੇ। ਵਿਸ਼ਿਆਂ ਵਿੱਚ ਸੜਦੀ ਦੁਨੀਆ ਨੂੰ ਖੁਦ ਆਨ ਬਚਾਇਆ ਸੰਤਾਂ ਨੇ। ਵਿਸ਼ਿਆਂ ਵਿੱਚ ਸੜਦੀ ਦੁਨੀਆ ਨੂੰ ਖੁਦ ਆਨ ਬਚਾਇਆ ਸੰਤਾਂ ਨੇ। ਉਪਕਾਰ ਕਮਾਇਆ ਸੰਤਾਂ ਨੇ।
ਚਾਲ ਤੇਰੀ ਪੂੰਛਟ ਉੱਪਰ ਚਮਕ ਬਾਲ। ਕਹਿੰਦੇ ਹੇ ਪ੍ਰਮਾਤਮਾ, ਤੇਰੀ ਚਾਲ ਬੜੀ ਨਿਰਾਲੀ ਆ, ਦੇਵਤਿਆਂ ਵਰਗੀ ਚਾਲ ਹੈ। ਗੁਰਬਾਣੀ ਦੇ ਵਿੱਚ ਮਹਾਰਾਜ ਨੇ ਦੱਸਿਆ ਹੈ, ਭਗਤਾ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾ ਤੇਰੀ ਬਿਖਲ ਮਾਰਗ ਚੱਲਣਾ। ਜਿਹੜੇ ਪਰਮੇਸ਼ਰ ਦੇ ਪਿਆਰੇ ਹੋ ਜਾਂਦੇ ਨੇ, ਸਤਿਗੁਰੂ ਜੀ ਕਹਿੰਦੇ ਉਹਨਾਂ ਦਾ ਰਹਿਣ ਸਹਿਣ ਦੁਨੀਆ ਦੇ ਲੋਕਾਂ ਨਾਲੋਂ ਉਹਨਾਂ ਦਾ ਆਚਰਣ ਵੱਖਰਾ ਹੋ ਜਾਂਦਾ ਹੈ।
ਪਾਉਂਦੇ ਰਹੇ ਭੁੱਲੇ ਭਟਕਿਆਂ ਨੂੰ ਰਾਹੇ ਪਾਉਂਦੇ ਰਹੇ, ਭੁੱਲੇ ਭਟਕਿਆਂ ਨੂੰ ਰਾਹੇ ਪਾਉਂਦੇ ਰਹੇ, ਭੁੱਲੇ ਭਟਕਿਆਂ ਨੂੰ ਰਾਹੇ ਪਾਉਂਦੇ ਰਹੇ। ਪਾਪਾਂ ਵਿੱਚ ਸੜਦੀ ਦੁਨੀਆ ਨੂੰ ਖੁਦ ਆਨ ਬਚਾਇਆ ਸੰਤਾਂ ਨੇ। ਪਾਪਾਂ ਵਿੱਚ ਸੜਦੀ ਦੁਨੀਆ ਨੂੰ ਖੁਦ ਆਨ ਬਚਾਇਆ ਸੰਤਾਂ ਨੇ। ਉਪਕਾਰ ਕਮਾਇਆ ਸੰਤਾਂ ਨੇ, ਉਪਕਾਰ ਕਮਾਇਆ ਸੰਤਾਂ ਨੇ, ਉਪਕਾਰ ਕਮਾਇਆ ਸੰਤਾਂ ਨੇ, ਉਪਕਾਰ ਕਮਾਇਆ
ਦਰਸ਼ੀ ਤਤਵੇਤਾ derasachkhandballan ਦੇ ਸੰਸਥਾਪਕ ਸਤਿਗੁਰੂ ਸਵਾਮੀ ਸਰਵਨਦਾਸ ਜੀ ਮਹਾਰਾਜ ਉਸ ਮਹਾਨ ਪਾਵਨ ਪਵਿੱਤਰ ਦਰਬਾਰ ਦੇ ਮੌਜੂਦਾ ਗੱਦੀ ਨਸ਼ੀਨ ਆਦਰਨੀय ਗੁਰਦੇਵ ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਸਾਰੀਆਂ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇਣ ਵਾਸਤੇ AUSTRALIA ਦੀ ਪਾਵਨ ਧਰਤੀ ਤੇ ਪਧਾਰੇ ਨੇ। ਹਰ ਰੋਜ਼ ਤੋਂ ਮਹਾਰਾਜ ਜੀ ਸੰਗਤਾਂ ਦੇ ਗ੍ਰਹਿ ਵਿਖੇ ਆਪਣੇ ਮੁਬਾਰਕ ਚਰਨ ਪਾਉਂਦੇ ਨੇ ਔਰ ਬਹੁਤ ਸਾਰੀਆਂ ਸੰਗਤਾਂ ਦੇ ਮਨ ਦੀ ਇੱਛਾ ਹੁੰਦੀ ਹੈ ਕਿ ਮਹਾਰਾਜ ਜੀ ਸਾਡੇ ਗ੍ਰਹਿ ਵਿਖੇ ਵੀ ਚਰਨ ਪਾਉਣ। ਮਹਾਰਾਜ ਜੀ ਸਾਰਿਆਂ ਦੀਆਂ ਬੇਨਤੀਆਂ ਨੂੰ ਕਬੂਲ ਕਰਦੇ ਹੋਏ ਜਿੱਦਾਂ ਜਿੱਦਾਂ ਕਿਸੇ ਨੂੰ ਸਮਾਂ ਮਿਲਦਾ ਹੈ, ਸਮੇਂ ਦੇ ਮੁਤਾਬਕ ਮਹਾਰਾਜ ਜੀ ਆਪਣੇ ਮੁਬਾਰਕ ਚਰਨ ਸੇਵਕਾਂ ਦੇ ਗ੍ਰਹਿ ਵਿਖੇ ਪਾਉਂਦੇ ਨੇ। ਅੱਜ ਬਹੁਤ ਹੀ ਸਤਿਕਾਰਯੋਗ ਭਾਰਤੀ ਸਾਹਿਬ ਜੀ ਉਹਨਾਂ ਦੇ ਗ੍ਰਹਿ ਵਿਖੇ ਮਹਾਰਾਜ ਨੇ ਆਪਣੇ ਮੁਬਾਰਕ ਚਰਨ ਪਾਏ ਨੇ। ਗੁਰਮੁਖ ਪਰਿਵਾਰ ਨੂੰ ਮਹਾਰਾਜ ਦੇ ਆਉਣ ਦੀਆਂ ਲੱਖ ਲੱਖ ਵਧਾਈਆਂ ਹੋਵਣ। ਆਓ ਸਾਨੂੰ ਸਾਰਿਆਂ ਨੂੰ ਕੁਝ ਸਮਾਂ ਗੁਰੂ ਦੀ ਸ਼ਰਨ ਦੇ ਵਿੱਚ ਬੈਠ ਕੇ ਮਹਾਪੁਰਸ਼ਾਂ ਦੇ ਦਰਸ਼ਨ ਦੀਦਾਰੇ ਕਰਨ ਦਾ ਪ੍ਰਾਪਤ ਹੋਇਆ ਹੈ। ਗੁਰਬਾਣੀ ਦਾ ਕਥਨ ਹੈ, ਬਿਨ ਭਾਗਾ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੇ ਜੀਉ।
ਬਿਨਾਂ ਭਾਗਾਂ ਤੋਂ ਸਤਸੰਗ ਸੁਣਨ ਨੂੰ ਨਹੀਂ ਮਿਲਦਾ, ਬਿਨਾਂ ਭਾਗਾਂ ਤੋਂ ਸੰਤਾਂ ਦੇ ਦਰਸ਼ਨ ਨਹੀਂ ਹੁੰਦੇ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਉਹ ਭਾਗਾਂ ਵਾਲੀਆਂ ਰੂਹਾਂ ਨੇ ਜਿਨ੍ਹਾਂ ਨੂੰ ਮਹਾਪੁਰਸ਼ਾਂ ਦੀ ਸੰਗਤ ਦੇ ਵਿੱਚ ਬੈਠਣ ਦਾ, ਗੁਰੂ ਜਨਾਂ ਦੀ ਬਾਣੀ ਸੁਣਨੇ ਦਾ ਮੌਕਾ ਮਿਲਦਾ ਹੈ।
ਸਭ ਭਾਰ ਤੁਮਾਰੇ ਹਾਥੋਂ ਮੇਂ ਹੈ, ਜੀਤ ਤੁਮਾਰੇ ਹਾਥੋਂ ਮੇਂ, ਔਰ ਹਾਰ ਤੁਮਾਰੇ ਹਾਥੋਂ ਮੇਂ, ਔਰ ਹਾਰ ਤੁਮਾਰੇ ਹਾਥੋਂ ਮੇਂ, ਅਬ ਸੌਂਪ ਦਿਆ।
ਉਪਕਾਰ ਕਮਾਇਆ ਸੰਤਾਂ ਨੇ, ਉਪਕਾਰ ਕਮਾਇਆ ਸੰਤਾਂ ਨੇ। ਵਿਸ਼ਿਆਂ ਵਿੱਚ ਸੜਦੀ ਦੁਨੀਆ ਨੂੰ ਖੁਦ ਆਨ ਬਚਾਇਆ ਸੰਤਾਂ ਨੇ। ਵਿਸ਼ਿਆਂ ਵਿੱਚ ਸੜਦੀ ਦੁਨੀਆ ਨੂੰ ਖੁਦ ਆਨ ਬਚਾਇਆ ਸੰਤਾਂ ਨੇ। ਉਪਕਾਰ ਕਮਾਇਆ ਸੰਤਾਂ ਨੇ, ਉਪਕਾਰ ਕਮਾਇਆ ਸੰਤਾਂ ਨੇ, ਉਪਕਾਰ ਕਮਾਇਆ ਸੰਤਾਂ ਨੇ। ਵਿਸ਼ਿਆਂ ਵਿੱਚ ਸੜਦੀ ਦੁਨੀਆ ਨੂੰ ਖੁਦ ਆਨ ਬਚਾਇਆ ਸੰਤਾਂ ਨੇ। ਵਿਸ਼ਿਆਂ
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ। ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਸਰਵਣਦਾਸ ਮਹਾਰਾਜ ਕੀ। ਆਦਰਨੀय ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਡੇਰਾ ਸ਼੍ਰੀ ਇੱਕ ਸੌ ਅੱਠ ਸੰਤ ਸਰਵਨਦਾਸ ਜੀ ਸੱਚਖੰਡ ਬੱਲਾ ਮਹਾਨ ਪਾਵਨ ਪਵਿੱਤਰ ਦਰਬਾਰ ਦੇ ਮੌਜੂਦਾ ਗੱਦੀ ਨਸ਼ੀਨ ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਪਿਛਲੇ ਕਈ ਦਿਨਾਂ ਤੋਂ ਮਹਾਰਾਜ ਜੀ AUSTRALIA ਦੀ ਧਰਤੀ ਤੇ ਸੰਗਤਾਂ ਨੂੰ ਦਰਸ਼ਨ ਦਿਦਾਰੇ ਦੇਣ ਵਾਸਤੇ ਪਧਾਰੇ ਸਨ। ਜਿੱਥੇ ਜਿੱਥੇ ਸੰਗਤਾਂ ਮਹਾਰਾਜ ਨੂੰ ਯਾਦ ਕਰਦੀਆਂ ਨੇ, ਹਰ ਰੋਜ਼ ਮਹਾਰਾਜ ਜੀ ਸੰਗਤਾਂ ਦੇ ਘਰਾਂ ਦੇ ਵਿੱਚ ਜਾ ਕਰਕੇ ਆਪਣੇ ਮੁਬਾਰਕ ਚਰਨ ਪਾ ਕਰਕੇ ਸਾਰੀਆਂ ਸੰਗਤਾਂ ਨੂੰ ਦਰਸ਼ਨ ਦੇ ਕੇ ਨਿਹਾਲ ਕਰਦੇ ਨੇ। ਅੱਜ ਮਹਾਰਾਜ ਜੀ ਗੁਰਮੁਖ ਪਰਿਵਾਰ ਦੇ ਗ੍ਰਹਿ ਵਿਖੇ ਪਧਾਰੇ ਨੇ। ਗੁਰਮੁਖ ਪਰਿਵਾਰ ਨੂੰ ਮਹਾਰਾਜ ਜੀ ਦੇ ਆਉਣ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ। ਗੁਰਬਾਣੀ ਦਾ ਕਥਨ ਹੈ, ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਵਿਨਾਸੀ ਘਰ ਮੈਂ ਪਾਇਆ। ਸੇਵ ਕਰੀ ਫਲ ਚਸਾ ਨਾ ਵਿਛੜਾ, ਜਨ ਨਾਨਕ ਦਾਸ ਤੁਮਾਰੇ ਜੀਉ।
ਸਤਿਗੁਰੂ ਜੀ ਕਹਿੰਦੇ, ਜਿਸ ਸੇਵਕ ਦਾ ਗੁਰੂ ਦੇ ਚਰਨਾਂ ਦੇ ਨਾਲ ਪ੍ਰੇਮ ਹੋਵੇ, ਗੁਰੂ ਦਾ ਇੱਕ ਪਲ ਦਾ ਵੀ ਵਿਛੋੜਾ ਸਹਿਣ ਨਹੀਂ ਕਰਦਾ। ਇਸ ਕਰਕੇ ਸਾਹਿਬ ਸਤਿਗੁਰੂ ਰਵਿਦਾਸ ਜੀ ਮਹਾਰਾਜ ਆਪਣੀ ਬਾਣੀ ਦੇ ਅੰਦਰ ਸਮਝਾਉਣਾ ਕਰਦੇ ਨੇ, ਰਵਿਦਾਸ ਪ੍ਰੇਮ ਨਾ ਛਿਪ ਸਕੀ ਲੱਖ ਛਿਪਾਏ ਕੋਈ। ਆਓ ਆਪਾਂ ਸਾਰੇ ਮਹਾਰਾਜ ਦੇ ਚਰਨਾਂ ਦੇ ਵਿੱਚ ਬੈਠੇ ਹਾਂ, ਆਓ ਮਿਲ ਕਰਕੇ ਸਾਰੀਆਂ ਸੰਗਤਾਂ, ਮੈਂ ਸ਼ਬਦ ਉਚਾਰਨ ਕਰਾਂਗਾ, ਸਾਰੀਆਂ ਸੰਗਤਾਂ ਸਰਵਣ ਕਰਿਓ ਜੀ। ਅਬ ਸੌਂਪ ਦਿਆ ਇਸ ਜੀਵਨ ਕਾ ਹਰ ਬਾਰ ਤੁਮਾਰੇ ਹਾਥੋਂ ਮੇਂ, ਹੈ ਜੀਤ ਤੁਮਾਰੇ ਹਾਥੋਂ ਮੇਂ ਔਰ ਹਾਰ ਤੁਮਾਰੇ ਹਾਥੋਂ ਮੇਂ। ਅਬ ਸੌਂਪ ਦਿਆ ਇਸ ਜੀਵਨ ਕਾ ਹਰ ਬਾਰ ਤੁਮਾਰੇ ਹਾਥੋਂ ਮੇਂ, ਹੈ ਜੀਤ ਤੁਮਾਰੇ ਹਾਥੋਂ ਮੇਂ ਔਰ ਹਾਰ ਤੁਮਾਰੇ ਹਾਥੋਂ ਮੇਂ।
ਦੁਨੀਆ ਨੂੰ ਖੁਦ ਆਨ ਬਚਾਇਆ ਸੰਤਾਂ ਨੇ, ਉਪਕਾਰ ਕਮਾਇਆ ਸੰਤਾਂ ਨੇ, ਉਪਕਾਰ
ਕਮਾਇਆ ਸੰਤਾਂ ਨੇ, ਉਪਕਾਰ ਕਮਾਇਆ ਸੰਤਾਂ ਨੇ, ਉਪਕਾਰ ਕਮਾਇਆ ਸੰਤਾਂ ਨੇ।
ਇਹ ਹਰ ਯੁੱਗ ਦੇ ਵਿੱਚ ਆਉਂਦੇ ਰਹੇ, ਇਹ ਹਰ ਯੁੱਗ ਦੇ ਵਿੱਚ ਆਉਂਦੇ ਰਹੇ, ਹਰ ਯੁੱਗ ਦੇ ਵਿੱਚ
ਆਉਂਦੇ ਰਹੇ, ਹਰ ਯੁੱਗ ਦੇ ਵਿੱਚ ਆਉਂਦੇ ਰਹੇ।
ਭੁੱਲੇ ਭਟਕਿਆਂ ਨੂੰ ਰਾਹੇ ਪਾਉਂਦੇ ਰਹੇ, ਭੁੱਲੇ ਭਟਕਿਆਂ ਨੂੰ ਰਾਹੇ ਪਾਉਂਦੇ ਰਹੇ, ਭੁੱਲੇ ਭਟਕਿਆਂ ਨੂੰ ਰਾਹੇ
ਪਾਉਂਦੇ ਰਹੇ,
ਭੁੱਲੇ ਭਟਕਿਆਂ ਨੂੰ ਰਾਹੇ
ਪਾਉਂਦੇ ਰਹੇ।
ਪਾਪਾਂ ਵਿੱਚ ਸੜਦੀ ਦੁਨੀਆ ਨੂੰ ਖੁਦ ਆਨ
ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਗੁਰੂ ਜੀ ਨੂੰ ਆਪਣੇ ਗ੍ਰਹਿ ਵਿਖੇ ਬੁਲਾਇਆ। ਮਹਾਰਾਜ ਜੀ ਆਪਣੇ AUSTRALIA ਦੌਰੇ ਦੇ ਉੱਤੇ ਸਮੁੱਚੀਆਂ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਉਹਨਾਂ ਦਾ ਜੀਵਨ ਕਿਰਤਾਰਥ ਕਰ ਰਹੇ ਨੇ। ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਗੁਰਮੁਖ ਪਰਿਵਾਰ ਦੇ ਗ੍ਰਹਿ ਵਿਖੇ ਮਹਾਰਾਜ ਜੀ ਚਰਨ ਪਾਉਣ ਵਾਸਤੇ, ਆਸ਼ੀਰਵਾਦਾਂ ਦੇਣ ਵਾਸਤੇ ਪਧਾਰੇ ਨੇ।
ਚੱਲ ਬੜੋ। ਚੱਲ ਬੜੋ।
ਤੋ ਆਓ ਸਾਰੀਆਂ ਸੰਗਤਾਂ ਸਤਿਗੁਰਾਂ ਦੇ ਚਰਨਾਂ ਵਿੱਚ ਸਤਿਗੁਰੂ ਜੀ ਦੀ ਪਾਵਨ ਬਾਣੀ ਦਾ ਸ਼ਬਦ ਉਚਾਰਨ ਕਰੀਏ ਜੀ। ਐਸੀ ਲਾਲ ਤੁਝ ਬਿਨ ਕੌਣ ਕਰੇ, ਐਸੀ ਲਾਲ ਤੁਝ ਬਿਨ ਕੌਣ ਕਰੇ, ਐਸੀ
ਉੱਚੀ ਆਵਾਜ਼ ਰੱਖੋ, ਉੱਚੀ ਆਵਾਜ਼।
ਤੁਝ ਬਿਨ ਕੌਣ ਕਰੇ, ਐਸੀ ਲਾਲ ਤੁਝ ਬਿਨ ਕੌਣ ਕਰੇ।
ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ।
ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ।
ਮਾਥੇ ਛਤਰ ਧਰੇ, ਤੁਝ ਬਿਨ ਕੌਣ ਕਰੇ, ਐਸੀ ਲਾਲ ਤੁਝ ਬਿਨ ਕੌਣ ਕਰੇ।
ਐਸੀ ਲਾਲ ਤੁਝ ਬਿਨ ਕੌਣ ਕਰੇ, ਐਸੀ ਲਾਲ ਤੁਝ ਬਿਨ ਕੌਣ ਕਰੇ।